ਵਾਹਿਗੁਰੂ ਸਾਹਿਬ ਜੀਓ। ਸਫਲ ਦਰਸ਼ਨ ਪੇਖਤ ਪੁਨੀਤ, ਪਰਸਤ ਚਰਨ ਗਤ ਨਿਰਮਲ ਰੀਤ। ਭੇਟਤ ਸੰਗ ਰਾਮ ਗੁਣ ਰਵੇ, ਪਾਰ ਬ੍ਰਹਮ ਕੀ ਦਰਗਾਹ ਗਵੇ। ਸੁਨ ਕਰ ਬਚਨ ਕਰਨ ਆਗਾਨੇ, ਮਨ ਸੰਤੋਖ ਆਤਮ ਪਤਿਆਨੇ। ਪੂਰਾ ਗੁਰ ਅਖਿਓ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਗੁਣ ਬੇਅੰਤ ਕੀਮਤ ਨਹੀਂ ਪਾਈ, ਨਾਨਕ ਜਿਸ ਭਾਵੈ ਤਿਸ ਲਏ ਮਿਲਾਈ। ਗੁਣ ਬੇਅੰਤ ਕੀਮਤ ਨਹੀਂ ਪਾਈ, ਨਾਨਕ ਜਿਸ ਭਾਵੈ ਤਿਸ ਲਏ ਮਿਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਜੀ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਵਿੱਚ ਬੈਠ ਕੇ ਸਤਿਗੁਰਾਂ ਜੀ ਦੀ ਗੋਦ ਦਾ ਆਨੰਦ ਮਾਣ ਰਹੇ ਹਾਂ। ਤੋ ਇਹ ਅਠਾਰ੍ਹਵੀਂ ਅਸ਼ਟਪਦੀ ਪਾਵਨ ਬਾਣੀ Sukhmani ਸਾਹਿਬ ਜੀ ਦੀ ਔਰ ਇਹ ਚੌਥੀ ਪੌੜੀ ਦਾ ਪਾਠ ਜੋ ਆਪਾਂ ਸਰਵਨ ਕੀਤਾ, ਉਚਾਰਨ ਕੀਤਾ ਸੰਗਤੀ ਰੂਪ, ਅੱਜ ਇਹਨੂੰ ਆਪਾਂ ਸਮਝਣਾ ਹੈ। ਜਿਵੇਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਸ਼ਲੋਕ ਦੇ ਵਿੱਚ ਹੀ ਇਹ ਗੱਲ ਸਾਨੂੰ ਸਮਝਾ ਦਿੱਤੀ ਵੀ ਇਸ ਪੂਰੀ ਅਸ਼ਟਪਦੀ ਦੇ ਅੰਦਰ ਸਤਿਗੁਰੂ ਦੀ ਗੱਲ ਹੋ ਰਹੀ ਹੈ। ਸਤਿ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਮ। ਤੋ ਇਸ ਚੌਥੀ ਪੌੜੀ ਦੇ ਵਿੱਚ ਵੀ ਗੁਰਮੁਖੋ ਅਖੀਰ ਉੱਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਬਚਨ ਬਖਸ਼ ਕਰਦੇ ਆ, ਗੁਣ ਬੇਅੰਤ ਕੀਮਤ ਨਹੀਂ ਪਾਈ। ਪਹਿਲਾਂ ਇਸ ਪੌੜੀ ਦੇ ਕੇਂਦਰੀ ਭਾਵ ਨੂੰ ਸਮਝੀਏ। ਬੇਅੰਤ ਦਾ ਅਰਥ ਹੁੰਦਾ ਅੰਤ ਨਾ ਹੋਣ ਵਾਲੇ, ਬਿਨਾਂ ਅੰਤ ਤੋਂ। ਗੁਣ ਬੇਅੰਤ, ਇੱਥੇ ਪਰਮੇਸ਼ਰ ਦੇ ਗੁਣਾਂ ਦੀ ਗੱਲ ਨਹੀਂ ਹੋ ਰਹੀ, ਇੱਥੇ ਗੁਰੂ ਦੇ ਗੁਣਾਂ ਦੀ ਗੱਲ ਹੋ ਰਹੀ ਹੈ ਵੀ ਗੁਰੂ ਦੇ ਗੁਣ ਬੇਅੰਤ ਹਨ, ਬਿਨਾਂ ਅੰਤ ਤੋਂ ਨੇ। ਕੀਮਤ ਨਹੀਂ ਪਾਈ, ਜਿਹੜੇ ਗੁਣ ਗੁਰੂ ਦੇ ਵਿੱਚ ਨੇ ਉਹਨਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ। ਜਿਵੇਂ ਇੱਕ ਨੁਕਤਾ ਸਮਝੋ, ਬਹੁਤ ਕੀਮਤੀ ਸ਼ਬਦ ਹੈ। ਮੰਨ ਲਓ ਕੋਈ ਮਨੁੱਖ ਦੇ ਅੰਦਰ ਗੁਣ ਹੈ ਵੀ ਉਹ ਕਿਸੇ ਚੀਜ਼ ਨੂੰ, ਉਹ ਕੋਈ ਕਾਰੀਗਰ ਹੈ, ਮੰਨ ਲਓ ਜਿਵੇਂ ਕੋਈ ਲੱਕੜ ਦਾ ਕਾਰੀਗਰ ਹੋਵੇ, ਤੇ ਕੋਈ ਬੰਦਾ ਉਸ ਦੇ ਕੋਲੋਂ ਉਹ, ਉਹ ਗੁਣ ਲੈਣਾ ਚਾਹਵੇ ਤਾਂ ਸਿੱਖਿਆ ਜਾ ਸਕੀਦਾ। ਅਕਸਰ ਬੱਚੇ ਚੰਗੀਆਂ ਚੰਗੀਆਂ ਟ੍ਰੇਨਿੰਗਾਂ ਲੈ ਕੇ ਚੰਗੇ ਚੰਗੇ ਕੰਮ ਸਿੱਖ ਲੈਂਦੇ ਨੇ, ਉਹ ਗੁਣ ਧਾਰਨ ਕਰ ਲੈਂਦੇ ਆ। ਕੋਈ ਬਹੁਤ ਸੋਹਣਾ ਗਾਉਂਦਾ ਹੈ, ਫੀਸਾਂ ਭਰ ਕੇ ਇੱਦਾਂ ਟਿਊਸ਼ਨ ਰੱਖ ਕੇ ਗਾਉਣਾ ਸਿੱਖਿਆ ਜਾ ਸਕੀਦਾ ਹੈ। ਪਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਨੇ ਜਿਹੜੇ ਗੁਣ ਗੁਰੂ ਦੇ ਵਿੱਚ ਨੇ ਨਾ, ਜਿਹੜੇ ਗੁਣ ਕਿਸੇ ਆਮ ਬੰਦੇ ਦੇ ਵਿੱਚ ਨੇ, ਉਹ ਪੈਸੇ ਦੇ ਬਦਲੇ ਮਿਹਨਤ ਦੇ ਨਾਲ ਆਪਣੇ ਅੰਦਰ ਪੈਦਾ ਕੀਤੇ ਜਾ ਸਕੀਦੇ ਹੈ। ਪਰ ਜਿਹੜੇ ਗੁਣ ਗੁਰੂ ਦੇ ਵਿੱਚ ਨੇ, ਗੁਣ ਬੇਅੰਤ ਕੀਮਤ ਨਹੀਂ ਪਾਏ, ਉਹਨਾਂ ਦੀ ਕੋਈ ਕੀਮਤ ਨਹੀਂ ਹੈ, ਉਹ ਕਿਸੇ ਕੀਮਤ ਦੇ ਬਦਲੇ ਪ੍ਰਾਪਤ ਨਹੀਂ ਕੀਤੇ ਜਾ ਸਕਦੇ। ਗੁਰੂ ਦਿਆਲੂ ਹੈ, ਸੌਖਾ ਸਮਝ ਲਓ, ਗੁਣ ਬੇਅੰਤ ਕੀਮਤ ਨਹੀਂ ਪਾਏ, ਗੁਰੂ ਦਿਆਲੂ ਹੈ। ਗੁਰੂ ਦਾ ਗੁਣ ਨਾ ਇੱਕ ਸਦਾ ਗੁਰੂ ਦਿਆਲੂ ਹੈ ਕਿ ਕਿਸੇ ਤਰੀਕੇ ਦੇ ਨਾਲ, ਜਾਂ ਗੁਰਮੁਖੋ ਇਹ ਕਹਿ ਲਓ ਕਿਸੇ ਕੀਮਤ ਦੇ ਨਾਲ ਮਨੁੱਖ ਇਹ ਕਵੇ ਵੀ ਗੁਰੂ ਦਾ ਦਿਆਲੂ ਵਾਲਾ ਗੁਣ ਮੈਂ ਵੀ ਪ੍ਰਾਪਤ ਕਰ ਲਵਾਂ। ਪੈਸੇ ਬਦਲੇ ਤੇ ਦਿਆਲੂ ਬਣ ਨਹੀਂ ਸਕਦਾ ਬੰਦਾ। ਗੁਰੂ ਨਿਰਭਉ ਨਿਰਵੈਰ ਹੈ, ਕਿ ਇਸ ਨਿਰਭਉ ਤੇ ਨਿਰਵੈਰਤਾ ਦੇ ਗੁਣ ਦੀ ਕੋਈ ਕੀਮਤ ਹੈ ਵੀ ਕਿਸੇ ਕੀਮਤ ਬਦਲੇ ਬੰਦਾ ਕਵੇ ਮੈਂ ਵੀ ਨਿਰਭਉ ਨਿਰਵੈਰ ਬਣ ਜਾਵਾਂ?
ਨਹੀਂ ਬਣੀ ਸਕਦਾ ਇਦਾਂ ਕਰਕੇ। ਤੋ ਗੁਣ ਬੇਅੰਤ ਕੀਮਤ ਨਹੀਂ ਪਾਏ, ਗੁਰੂ ਦੇ ਗੁਣ ਅੰਤ ਤੋਂ ਪਰੇ ਨੇ, ਕੀਮਤ ਨਹੀਂ ਪਾਈ। ਗੁਰੂ ਦੇ ਗੁਣਾਂ ਦੀ ਕੋਈ ਕੀਮਤ ਨਹੀਂ ਪਾਈ ਜਾ ਸਕਦੀ। ਜਿਹੜੇ ਗੁਣ ਗੁਰੂ ਦੇ ਵਿੱਚ ਨੇ, ਉਹ ਕਿਸੇ ਕੀਮਤ ਦੇ ਬਦਲੇ ਪ੍ਰਾਪਤ ਨਹੀਂ ਕੀਤੇ ਜਾ ਸਕਦੇ। ਨਾਨਕ ਜਿਸ ਭਾਵੈ, ਹੇ ਨਾਨਕ, ਜਿਹੜਾ ਪਰਮੇਸ਼ਰ ਨੂੰ ਭਾਉਂਦਾ ਹੈ, ਤਿਸ ਲਏ ਮਿਲਾਏ, ਪਰਮੇਸ਼ਰ ਉਹਨਾਂ ਨੂੰ ਗੁਰੂ ਨਾਲ ਮਿਲਾ ਦਿੰਦਾ ਹੈ। ਜਿਸ ਭਾਵੈ, ਜੋ ਵਾਹਿਗੁਰੂ ਪਰਮੇਸ਼ਰ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ, ਉਹਨਾਂ ਨੂੰ ਪਰਮੇਸ਼ਰ ਵਾਹਿਗੁਰੂ ਗੁਰੂ ਨਾਲ ਮਿਲਾ ਦਿੰਦਾ ਹੈ। ਤੋ ਇਹ ਗੁਰਮੁਖੋ ਕੇਂਦਰੀ ਭਾਵ ਹੈ। ਹੁਣ ਗੁਰੂ ਦੇ ਕੁਝ ਗੁਣਾਂ ਨੂੰ ਬਿਆਨ ਕੀਤਾ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ। ਕਿਹੜੇ ਕਿਹੜੇ ਗੁਣ ਨੇ? ਸਫਲ ਦਰਸ਼ਨ ਪੇਖਤ ਪੁਨੀਤ। ਸਫਲ ਦਾ ਅਰਥ ਹੁੰਦਾ, ਜਿਹੜਾ ਸਫਲ ਸ਼ਬਦ ਹੈ ਨਾ, ਇਹ ਸਾ ਫਲ ਦੋ ਤੋਂ ਬਣਿਆ ਹੋਇਆ, ਫਲ ਸਹਿਤ ਜਾਂ ਫਲ ਦੇਣ ਵਾਲਾ। ਸਫਲ ਦਾ ਕੀ ਅਰਥ ਹੈ? ਇਹਨੂੰ ਨਾ ਸਫ ਲਾ ਨਹੀਂ ਪੜਨਾ, ਸਾ ਫਲ ਪੜਨਾ ਹੈ। ਸਫਲ, ਫਲ ਸਹਿਤ, ਫਲ ਦੇਣ ਵਾਲਾ। ਸਫਲ ਦਰਸ਼ਨ ਪੇਖਤ ਪੁਨੀਤ, ਗੁਰੂ ਦੇ ਦਰਸ਼ਨ ਫਲ ਦੇਣ ਵਾਲੇ ਹਨ। ਪੇਖਤ ਪੁਨੀਤ, ਗੁਰੂ ਵੱਲ ਦੇਖਣਾ ਪਵਿੱਤਰ ਹੋ ਜਾਈਦਾ ਹੈ। ਗੁਰੂ ਨੂੰ ਦੇਖੀਏ ਤੇ ਪੁਨੀਤ ਹੋ ਜਾਈਦਾ ਹੈ। ਗੁਰੂ ਦੇ ਦਰਸ਼ਨ ਕਰੀਏ ਤੇ ਫਲ ਪ੍ਰਾਪਤ ਹੁੰਦੇ ਹਨ, ਕਾਮਯਾਬੀ ਮਿਲਦੀ ਹੈ, ਇਦਾਂ ਕਹਿ ਲਓ। ਹੁਣ ਗੁਰਮੁਖੋ ਕੈਸੇ ਦਰਸ਼ਨ ਨੇ? ਪਹਿਲਾਂ ਤੇ ਇਹ ਸਮਝਣਾ ਪਏਗਾ ਕਿ ਗੁਰੂ ਦੇ ਦਰਸ਼ਨ ਬਾਹਰ ਦੀ ਅੱਖ ਨਾਲ ਨਹੀਂ ਹੁੰਦੇ। ਤੇ ਇਹ ਨੁਕਤਾ, ਕਿਉਂ ਗੁਰੂ ਤੇ ਪਰਮੇਸ਼ਰ ਇਹ ਗੁਰਮੁਖੋ ਅੱਖ ਨਾਲ ਦੇਖਣ ਵਾਲੀ ਸ਼ਕਤੀ ਨਹੀਂ ਹੈ। ਅਸੀਂ ਭਾਵੇਂ ਗੱਲ ਕਹਿ ਦਿੰਦੇ ਹਾਂ, ਮੈਂ ਗੁਰਦੁਆਰਾ ਸਾਹਿਬ ਜਾਂਦਾ ਹਾਂ ਜੀ, ਮੈਂ ਦਰਸ਼ਨ ਕਰਕੇ ਆਉਂਦਾ ਹਾਂ ਗੁਰੂ ਦੇ, ਇੱਦਾਂ ਆਪਾਂ ਕਹਿੰਦੇ ਹਾਂ। ਉਹ ਦਰਸ਼ਨ ਦਾ ਭਾਵ ਇਹ ਨਹੀਂ ਹੁੰਦਾ ਵੀ ਅਸੀਂ ਜਿਹੜਾ ਗੁਰੂ ਸਾਹਿਬ ਦਾ ਇਹ ਇਹ ਸਰੂਪ ਹੈ, ਇਹਦੇ ਦਰਸ਼ਨ ਕੀਤੇ ਤੇ ਮੱਥਾ ਟੇਕਿਆ ਤੇ ਘਰ ਚਲੇ ਗਏ, ਦਰਸ਼ਨ ਕਰ ਆਇਆ ਜੀ ਮੈਂ। ਇਹ ਇਹ ਦਰਸ਼ਨਾਂ ਦੇ ਨਾਲ ਇਦਾਂ ਤੇ ਗੱਲ ਨਹੀਂ ਬਣਨੀ।
ਕਿਉਂਕਿ ਇਹ ਇਹ ਗੱਲ ਤਾਂ ਪਕੜ ਲਈਏ ਨਾ ਆਪਾਂ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ, ਸੇ ਅੱਖੀਆਂ ਬਿਆਨ ਜਿਨੀ ਡਸੰਦੋ ਮਾਂ ਪਿਰੀ। ਸੇ ਅੱਖੜੀਆਂ ਬਿਆਨ ਦਾ ਕੀ ਅਰਥ ਹੈ? ਉਹ ਅੱਖਾਂ ਹੋਰ ਨੇ। ਸੇ ਅੱਖੜੀਆਂ ਬਿਆਨ ਦਾ ਕੀ ਅਰਥ ਹੈ? ਉਹ ਅੱਖਾਂ ਹੋਰ ਨੇ। ਜਿੰਨੀ ਡਸੰਦੋ, ਜਿਨ੍ਹਾਂ ਨਾਲ ਦਿਖਦਾ ਹੈ, ਮਾਂ ਪਿਰੀ ਮੇਰਾ ਪਰਮੇਸ਼ਰ। ਇਹਦਾ ਇਹਦਾ ਸੌਖਾ ਜਿਹਾ ਅਰਥ ਬਣ ਗਿਆ ਵੀ ਗੱਲ ਬਾਹਰ ਦੀਆਂ ਅੱਖਾਂ ਦੀ ਨਹੀਂ ਹੋ ਰਹੀ। ਇਦਾਂ ਤੋ ਕਿਹੜੀਆਂ ਅੱਖਾਂ ਨੇ? ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਤੋਂ ਗੁਰਮੁਖੋ ਪੁੱਛੀਏ। ਵਾਹਿਗੁਰੂ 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 ਵਾਹਿਗੁਰੂ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਤੋਂ ਪੁੱਛੀਏ ਤੇ ਗੁਰੂ, ਕਿਉਂਕਿ ਦੇਖੋ ਦੋ ਗੁਰੂ ਸਾਹਿਬਾਨਾਂ ਦੀ ਗੁਰਮੁਖੋ ਜ਼ਿੰਦਗੀ ਐਸੀ ਹੈ ਜਿਹੜੇ ਸਾਨੂੰ ਸੱਚਮੁੱਚ ਦਰਸ਼ਨ ਕਰਨਾ ਸਿਖਾਉਂਦੀ ਹੈ। ਤੁਸੀਂ ਧਿਆਨ ਦਿੱਤਾ ਹੋਵੇਗਾ, ਜਿਸ ਦਿਨ ਗੁਰੂ ਅਮਰਦਾਸ ਬਾਬਾ ਅਮਰਦਾਸ ਸਾਹਿਬ ਬਾਹਠ ਸਾਲ ਦੀ ਉਮਰ ਦੇ ਵਿੱਚ ਆਪਣੀ ਨੂੰਹ ਬੀਬੀ ਅਮਰੋ ਦੇ ਨਾਲ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ ਕੋਲੇ ਖਡੂਰ ਪਹੁੰਚਦੇ ਹੈ। ਸਾਖੀ ਤੁਹਾਨੂੰ ਸਾਰਿਆਂ ਨੂੰ ਯਾਦ ਹੈ, ਵਿੱਚੋਂ ਨੁਕਤਾ ਲੈਣਾ ਆਪਾਂ। ਤੇ ਬਾਬਾ ਅਮਰਦਾਸ ਸਾਹਿਬ ਨੇ ਇਹ ਪੁੱਛਿਆ ਸੀ ਨਾ ਨੂੰਹ ਨੂੰ ਵੀ ਇਸ ਸਮੇਂ ਗੁਰੂ ਨਾਨਕ ਦੀ ਗੱਦੀ ਤੇ ਕੌਣ ਨੇ? ਉਹ ਕਹਿਣ ਲੱਗੇ ਜੀ ਤੁਸੀਂ ਦਰਸ਼ਨ ਕੀਤੇ ਤਾਂ ਹਨ ਮੇਰੇ ਪਿਤਾ ਜੀ ਨੇ। ਬੀਬੀ ਅਮਰੋ ਨੇ ਕਿਹਾ ਸੀ ਨਾ, ਧੀਏ ਜਿਹੜਾ ਗੁਰੂ ਕੰਚਨ ਤੋਂ ਮਨੂਰ ਤੋਂ ਕੰਚਨ ਕਰਦਾ, ਭਇਆ ਮਨੂਰ ਕੰਚਨ ਫਿਰ ਹੋਵੇ, ਇਹ ਸ਼ਬਦ ਸੁਣਿਆ ਸੀ। ਧੀਏ ਮੈਨੂੰ ਵੀ ਉਸ ਗੁਰੂ ਕੋਲ ਲੈ ਕੇ ਚੱਲ, ਮੈਂ ਵੀ ਮਨੂਰ ਹਾਂ, ਕੰਚਨ ਬਣ ਜਾਵਾਂ। ਤੇ ਨੂੰਹ ਨੇ ਕੀ ਕਿਹਾ ਸੀ? ਨੂੰਹ ਨੇ ਇਹੀ ਕਿਹਾ ਸੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਜੋਤ ਇਸ ਸਮੇਂ ਮੇਰੇ ਪਿਤਾ ਦੇ ਅੰਦਰ ਹੈ, ਮੇਰੇ ਪਿਤਾ ਜੀ ਉਸ ਤਖਤ ਦੇ ਉੱਤੇ ਸ਼ੋਭਾਈਮਾਨ ਨੇ ਤੇ ਤੁਸੀਂ ਦਰਸ਼ਨ ਕੀਤੇ ਹੋਏ ਹੈ। ਪੁੱਛਿਆ ਮੈਂ ਕਦੋਂ ਕੀਤੇ? ਜੋ ਤੁਸੀਂ ਮੈਨੂੰ ਵਿਆਹੁਣ ਗਏ ਸੀ, ਤੁਸੀਂ ਮੈਨੂੰ ਵਿਆਹੁਣ ਗਏ ਸੀ, ਤੁਸੀਂ ਦੇਖੇ ਤਾਂ ਹਨ ਮੇਰੇ ਪਿਤਾ ਜੀ। ਇਹਦਾ ਅਰਥ ਗੁਰਮੁਖੋ, ਬਾਹਰ ਦੀਆਂ ਅੱਖਾਂ ਨੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਨੂੰ ਦੇਖਿਆ ਸੀ, ਪਰ ਬਾਹਰ ਦੀਆਂ ਅੱਖਾਂ ਦੇਖਣ ਦੇ ਨਾਲ ਗੱਲ ਨਹੀਂ ਸੀ ਬਣੀ। ਕਿਉਂ? ਕਿਉਂਕਿ ਕੁੜਮ ਸਮਝ ਕੇ ਮਿਲੇ ਸਨ ਵੀ ਸਾਡਾ ਕੁੜਮ ਹੈ। ਇੱਦਾਂ ਜਦੋਂ ਦੁਬਾਰਾ ਗਏ ਤੇ ਗੁਰੂ ਅੰਗਦ ਸਾਹਿਬ ਨੇ ਦੇਖਿਆ ਵੀ ਇੱਕ ਤਾਂ ਉਮਰ ਵਿੱਚ ਵੀ ਵਡੇਰੇ ਨੇ, ਪੱਚੀ ਸਾਲ ਵੱਡੇ ਸੀ, ਦੂਜਾ ਲੜਕੇ ਵਾਲੇ ਪਾਸੇ ਤੋਂ ਕੁੜਮ ਨੇ ਸਾਡੇ।
ਤੇ ਗੁਰੂ ਅਮਰਦਾਸ, ਗੁਰੂ ਅੰਗਦ ਸਾਹਿਬ ਪਾਤਸ਼ਾਹ ਨੇ ਇਦਾਂ ਕੁੜਮ ਜਾਣ ਕੇ, ਆਪਣੇ ਤੋਂ ਵਡੇਰਾ ਜਾਣ ਕੇ ਤੇ ਬਾਬਾ ਅਮਰਦਾਸ ਸਾਹਿਬ ਨੂੰ ਇਦਾਂ ਹੱਥ ਖੋਲੇ ਤੇ ਗਲਵੱਕੜੀ 'ਚ ਲੈਣਾ ਚਾਹਿਆ। ਗੁਰਮੁਖੋ, ਜੋ ਕੁੜਮ ਮਿਲਦੇ ਹੁੰਦੇ ਆ, ਤੇ ਬਾਬਾ ਅਮਰਦਾਸ ਸਾਹਿਬ ਇਦਾਂ ਗਲਵੱਕੜੀ ਵਿੱਚ ਨਹੀਂ, ਗਲਵੱਕੜੀ ਨਹੀਂ ਪਾਈ, ਚਰਨਾਂ ਵਿੱਚ ਬਹਿ ਕੇ ਤੇ ਚਰਨਾਂ ਤੇ ਸਿਰ ਰੱਖ ਦਿੱਤਾ। ਪੱਚੀ ਸਾਲ ਵੱਡੇ ਬਜ਼ੁਰਗ ਨੇ ਪੱਚੀ ਸਾਲ ਛੋਟੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਸੀਸ ਰੱਖ ਦਿੱਤਾ, ਨਾਲ ਬਚਨ ਕਿਹਾ, ਸਤਿਗੁਰੂ ਜੀਓ, ਕੁੜਮ ਜਾਣ ਕੇ ਮਿਲਣ ਤੇ ਪਹਿਲਾਂ ਵੀ ਆਇਆ ਸਾਂ, ਮਿਲਿਆ ਕੁਛ ਨਹੀਂ। ਅੱਜ ਮੈਂ ਗੁਰੂ ਨਾਨਕ ਦੀ ਜੋਤ ਦੇ ਦਰਸ਼ਨ ਕਰਨ ਵਾਸਤੇ ਆਇਆ ਹਾਂ। ਅੱਜ ਮੈਂ ਕੁੜਮ ਬਣ ਕੇ ਨਹੀਂ ਆਇਆ, ਅੱਜ ਨਿਮਾਣਾ ਤੇ ਨਿਤਾਣਾ ਬਣ ਕੇ ਆਇਆ, ਨਿਥਾਵਾਂ ਬਣ ਕੇ ਆਇਆ, ਮੈਨੂੰ ਥਾਂ ਦੇ ਦੇਵੋ ਆਪਣੇ ਚਰਨਾਂ ਦੇ ਵਿੱਚ। ਗੁਰਮੁਖ ਹੀ ਕਿਹਾ ਸੀ। ਕਹਿਣ ਦਾ ਭਾਵ ਕਿ ਕੇਵਲ ਬਾਹਰ ਦੀਆਂ ਅੱਖਾਂ ਦੇ ਨਾਲ ਇਦਾਂ ਦਰਸ਼ਨ ਕਰ ਲੈਣੇ, ਇਦਾਂ ਗੱਲ ਨਹੀਂ ਬਣਦੀ ਹੁੰਦੀ। ਜਿਵੇਂ ਕਿਵੇਂ ਕਈ ਸੰਗਤਾਂ ਕਹਿਣਗੀਆਂ, ਦੇਖੋ ਜੀ, ਦਰਸ਼ ਸੰਗਤ ਦੇ ਦਰਸ਼ਨ ਹੋ ਰਹੇ ਹਨ, ਅੱਖਾਂ ਬਾਹਰ ਦੀਆਂ। ਇਦਾਂ ਦਰਸ਼ਨ ਦੇ ਸੰਗਤ ਦਰਸ਼ਨ ਕੀਤਾ ਗੱਲ ਥੋੜਾ ਕਿਤੇ ਗੱਲ ਗੱਲ ਬਣਦੀ ਹੈ। ਦਰਸ਼ਨ ਅੰਦਰ ਤੋਂ ਕਰਨੇ ਨੇ, ਜਿਸ ਲਈ ਗੁਰੂ ਅਮਰਦਾਸ ਸਾਹਿਬ ਨੇ ਬਚਨ ਵੀ ਕਿਹਾ, ਹੁਕਮੇ ਕਰਮ ਕਮਾਵਣੇ। ਇੱਕ ਬਚਨ ਹੈ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਦਾ, ਵਾਹਿਗੁਰੂ, ਹੁਕਮੇ ਕਰਮ ਕਮਾਵਣੇ ਪੈਆ ਕਿਰਤ ਫਿਰਾਓ, ਹੁਕਮੇ ਦਰਸ਼ਨ ਦੇਖਣਾ ਜਹ ਭੇਜੋ ਤਹ ਜਾਉ। ਸਪਸ਼ਟ ਕਿਹਾ ਗੁਰੂ ਪਾਤਸ਼ਾਹ ਨੇ, ਦਰਸ਼ਨ ਕਿੱਦਾਂ ਕਰਨੇ ਨੇ? ਹੁਕਮੇ ਦਰਸ਼ਨ ਦੇਖਣਾ। ਗੁਰੂ ਅੰਗਦ ਸਾਹਿਬ ਦਾ ਬਚਨ ਹੈ। ਗੁਰੂ ਦੇ ਹੁਕਮ ਦੇ ਰਾਹੀਂ ਗੁਰੂ ਦੇ ਦਰਸ਼ਨ ਕਰਨੇ ਨੇ। ਗੁਰੂ ਦਾ ਹੁਕਮ ਕੀ ਹੈ? ਗੁਰੂ ਦੀ ਬਾਣੀ। ਗੁਰੂ ਨਾਨਕ ਦੇ ਦਰਸ਼ਨ ਗੁਰੂ ਨਾਨਕ ਦੀ ਬਾਣੀ ਨਾਲ ਕਰਨੇ ਨੇ, ਇਹ ਦਰਸ਼ਨ ਹੁੰਦੇ ਆ। ਇਦਾਂ ਹੁਕਮੇ ਦਰਸ਼ਨ ਦੇਖਣਾ, ਗੁਰੂ ਦੇ ਹੁਕਮ ਦੇ ਰਾਹੀਂ ਗੁਰੂ ਦੇ ਦਰਸ਼ਨਾਂ ਨੂੰ ਦੇਖਣਾ ਹੈ। ਇਸ ਇਸ ਕਰਕੇ ਕਈ ਕਈ ਵਾਰ ਨਾ ਇਦਾਂ ਆ ਹੁਣ ਨਵਾਂ ਇਦਾਂ ਸਾਡੇ ਧਰਮ ਦੇ ਅੰਦਰ ਵੀ ਤਸਵੀਰ ਦੀ ਪੂਜਾ ਇਦਾਂ ਗੁਰਮੁਖੋ ਵੱਧਦੀ ਜਾ ਰਹੀ ਦਿਨੋਂ ਦਿਨ। ਇਦਾਂ ਇਦਾਂ ਨਹੀਂ, ਗੁਰੂ ਗੁਰੂ ਨੂੰ ਜਦੋਂ ਵੀ ਦੇਖਣਾ, ਬਾਣੀ ਵਿੱਚੋਂ ਦੇਖਣਾ ਹੈ ਬਸ। ਇਦਾਂ ਕਰਕੇ ਤੋ ਸਫਲ ਦਰਸ਼ਨ। ਇੱਕ ਥਾਂ ਤਾਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਬਚਨ ਆਉਂਦਾ ਹੈ, ਗੁਰੂ ਪਾਤਸ਼ਾਹ ਨੇ ਸਿੱਧਾ ਸਪਸ਼ਟ ਕਿਹਾ ਅੱਜ ਦਰਸ਼ਨ ਕਰਨ ਵਾਲਿਆਂ ਨੂੰ, ਕੀ ਕਿਹਾ? ਸਤਿਗੁਰ ਨੂੰ ਸਭ ਕੋ ਵੇਖਦਾ।
ਕਿੰਨਾ ਸੌਖਾ ਜਿਹਾ ਕਿਹਾ ਪਾਤਸ਼ਾਹ ਨੇ। ਸਤਿਗੁਰੂ ਨੂੰ ਸਭ ਦੇਖਦੇ ਹਨ ਬਾਹਰੀ ਤੌਰ ਤੇ ਅੱਖਾਂ ਦੇ ਨਾਲ। ਸਤਿਗੁਰ ਨੂੰ ਅਰਥ ਕੀ ਬਣਿਆ? ਸਤਿਗੁਰੂ ਨੂੰ ਸਭ ਕੋ ਵੇਖਦਾ, ਸਭ ਕੋਈ ਵੇਖਦੇ ਹਨ। ਜੇਤਾ ਜਗਤ ਸੰਸਾਰ, ਜਿੰਨਾ ਵੀ ਜਗਤ ਹੈ, ਬਾਹਰੀ ਤੌਰ ਉੱਤੇ ਗੁਰੂ ਨੂੰ ਜੀ ਸਾਰੇ ਦੇਖਦੇ ਆ। ਪਰ ਕੀ ਗੱਲ ਬਣ ਗਈ ਬਾਹਰੋਂ ਦੇਖਣ ਦੇ ਨਾਲ? ਕਹਿਣ ਲੱਗੇ ਬਿਲਕੁਲ ਨਹੀਂ। ਡਿਠੈ ਮੁਕਤ ਨਾ ਹੋਵਈ, ਬਾਹਰੋਂ ਦੇਖਣ ਦੇ ਨਾਲ ਮੁਕਤੀ ਨਹੀਂ ਹੋਣੀ। ਪੁੱਛਿਆ ਕਿਵੇਂ ਹੋਵੇਗੀ? ਜਿਚਰ, ਜਿੰਨਾ ਚਿਰ ਸ਼ਬਦ ਨਾ ਕਰੈ ਵਿਚਾਰ, ਜਿੰਨਾ ਚਿਰ ਗੁਰੂ ਦੇ ਸ਼ਬਦ ਨੂੰ ਵਿਚਾਰੇਗਾ ਨਹੀਂ, ਗੁਰੂ ਦੇ ਦਰਸ਼ਨ ਗੁਰੂ ਦੇ ਸ਼ਬਦ ਰਾਹੀਂ ਨਹੀਂ ਕਰੇਗਾ, ਗੱਲ ਨਹੀਂ ਜੇ ਬਣਨੀ। ਗੁਰਮੁਖੋ, ਜਪਜੀ ਸਾਹਿਬ ਨੂੰ ਵਿਚਾਰਨਾ, ਜਪਜੀ ਸਾਹਿਬ ਦੇ ਦਰਸ਼ਨ ਕਰਨੇ ਹੀ ਗੁਰੂ ਨਾਨਕ ਦੇ ਦਰਸ਼ਨ ਕਰਨੇ ਨੇ। Sukhmani ਸਾਹਿਬ ਨੂੰ ਅਸੀਂ ਪੜ੍ਹ ਥੋੜਾ ਰਹੇ ਹੁੰਨੇ ਆ, ਅਸੀਂ Sukhmani ਸਾਹਿਬ ਦੇ ਰਾਹੀਂ ਗੁਰੂ ਅਰਜਨ ਸਾਹਿਬ ਦੇ ਦਰਸ਼ਨ ਕਰਨੇ ਨੇ। ਇਦਾਂ ਸਾਡੀ ਬਿਰਤੀ ਹੋਰ ਬਣ ਗਈ ਇਦਾਂ ਬਾਣੀ ਪੜ੍ਹਨ ਦੀ। ਮੈਂ Sukhmani ਸਾਹਿਬ ਪੜ੍ਹ ਰਿਹਾ, ਮੈਂ ਗੁਰੂ ਅਰਜਨ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਥੋੜਾ ਪੜ੍ਹ ਰਿਹਾ ਕਿਤੇ, ਮੈਂ ਤਾਂ ਆਪਣੀ ਇੱਛਾ ਵਾਸਤੇ ਪੜ੍ਹ ਰਿਹਾ ਵੀ ਕੋਈ ਇੱਛਾ ਪੂਰੀ ਕਰਾਉਣੀ ਹੈ। ਇਦਾਂ ਤੋ ਗੁਰੂ ਦੀ ਬਾਣੀ ਚੋਂ ਦਰਸ਼ਨ ਕਰਨੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਫਿਰ ਉਹ ਦਰਸ਼ਨ ਹੋਣਗੇ ਨਾ ਜਿਹੜੇ ਦਰਸ਼ਨ ਗੁਰੂ ਦੀ ਬਾਣੀ ਰਾਹੀਂ ਕਰੇਗਾ, ਉਹ ਦਰਸ਼ਨ ਫਿਰ ਤੈਨੂੰ ਫਲ ਦੇਣਗੇ। ਪੇਖਤ ਪੁਨੀਤ, ਪੇਖਣ ਦੇ ਨਾਲ ਪਵਿੱਤਰ ਹੋ ਜਾਈਦਾ। ਪੁਨੀਤ ਕੀ ਹੁੰਦਾ? ਪਵਿੱਤਰ। ਜਦੋਂ ਇਦਾਂ ਗੁਰੂ ਦੀ ਬਾਣੀ ਵਿੱਚੋਂ ਗੁਰੂ ਨੂੰ ਦੇਖੇਗਾ ਨਾ, ਫਿਰ ਤੇਰੀ ਜ਼ਿੰਦਗੀ ਪਵਿੱਤਰ ਹੋ ਜਾਏਗੀ। ਸਫਲ ਦਰਸ਼ਨ ਪੇਖਤ ਪੁਨੀਤ, ਸਫਲ ਦਰਸ਼ਨ ਫਲ ਦਿੰਦੇ ਹਨ ਤੇ ਪੇਖਣਾ ਪੁਨੀਤ ਹੋ ਜਾਂਦਾ ਹੈ, ਨਿਰਮਲ ਹੋ ਜਾਂਦੀ ਹੈ ਜ਼ਿੰਦਗੀ ਗੁਰੂ ਨੂੰ ਦੇਖਣ ਦੇ ਨਾਲ। ਪਰ ਸਤ ਚਰਨ ਗਤ ਨਿਰਮਲ ਰੀਤ, ਪਰ ਸਤ ਕੀ ਹੁੰਦਾ? ਛੋਹ ਲੈਣਾ। ਗੁਰੂ ਦੇ ਚਰਨਾਂ ਨੂੰ ਛੋਹਿਆ, ਪਰ ਸਤ ਚਰਨ ਗਤ, ਗਤ ਕੀ ਹੁੰਦਾ? ਆਤਮਿਕ ਅਵਸਥਾ ਉੱਚੀ ਹੋ ਜਾਂਦੀ ਹੈ। ਨਿਰਮਲ ਰੀਤ, ਰੀਤ ਕੀ ਹੁੰਦੀ ਹੈ? ਰਹਿਣਾ ਸਹਿਣਾ ਪਵਿੱਤਰ ਹੋ ਜਾਂਦਾ ਹੈ। ਆ ਹੈ ਗੁਰੂ ਦੇ ਗੁਣ।
ਇੰਨਾ ਇੰਨਾ ਗੁਣਾਂ ਦੀ ਕੋਈ ਕੀਮਤ ਨਹੀਂ ਗੁਰਮੁਖੋ। ਕਿਹੜੇ ਗੁਣ? ਪਰਸਤ ਚਰਨ, ਗੁਰੂ ਦੇ ਚਰਨਾਂ ਨੂੰ ਛੋਹਿਆਂ। ਗਤ, ਗਤ ਕੀ ਹੁੰਦਾ? ਉੱਚੀ ਅਵਸਥਾ ਹੋ ਜਾਂਦੀ ਹੈ। ਨਿਰਮਲ ਰੀਤ, ਰੀਤ ਕੀ ਹੁੰਦਾ? ਰਹਿਣਾ ਸਹਿਣਾ। ਸਾਡਾ ਰਹਿਣਾ ਸਹਿਣਾ ਮੈਲ ਤੋਂ ਰਹਿਤ ਹੋ ਜਾਂਦਾ ਹੈ ਜਦੋਂ ਅਸੀਂ ਗੁਰੂ ਦੀ ਬਾਣੀ ਵਿੱਚੋਂ ਗੁਰੂ ਦੇ ਦਰਸ਼ਨ ਕਰਦੇ ਹਾਂ। ਭੇਟਤ ਸੰਗ RAM ਗੁਣ ਰਵੇ, ਰਵੇ ਹੁੰਦਾ ਸਿਮਰਨਾ, ਯਾਦ ਕਰਨਾ। ਭਾਈ ਜਦੋਂ ਭੇਟਤ ਸੰਗ, ਗੁਰੂ ਦੀ ਨੂੰ ਭੇਟ ਭੇਟਾ ਕਰਿਆ, ਭਾਵ ਗੁਰੂ ਨਾਲ ਭੇਟ ਕਰਿਆ, ਗੁਰੂ ਦੀ ਸੰਗਤ ਕੀਤਿਆਂ, RAM ਗੁਣ ਰਵੇ, ਰਾਮ ਦੇ ਗੁਣਾਂ ਨੂੰ ਸਿਮਰਿਆ ਜਾਂਦਾ ਹੈ। ਪਾਰ ਬ੍ਰਹਮ ਕੀ ਦਰਗਾਹ ਗਵੇ, ਗਵੇ ਦਾ ਅਰਥ ਹੈ ਪਹੁੰਚ ਹੋਣੀ। ਗਵੇ ਦਾ ਕੀ ਅਰਥ ਹੈ? ਪਹੁੰਚ ਹੋ ਜਾਣੀ। ਜਦੋਂ ਅਸੀਂ ਗੁਰੂ ਦੇ ਦਰਸ਼ਨ ਗੁਰੂ ਦੀ ਬਾਣੀ ਰਾਹੀਂ ਕਰਾਂਗੇ, ਗੁਰੂ ਦੇ ਹੁਕਮ ਰਾਹੀਂ ਕਰਾਂਗੇ, ਫਿਰ ਪਾਰ ਬ੍ਰਹਮ ਕੀ ਦਰਗਾਹ ਗਵੇ, ਵਾਹਿਗੁਰੂ ਪਰਮੇਸ਼ਰ ਦੀ ਦਰਗਾਹ ਤੱਕ ਪਹੁੰਚ ਹੋ ਜਾਂਦੀ ਹੈ। ਸੁਨ ਕਰ ਬਚਨ ਕਰਨ ਆਗਾਨੇ, ਗੁਰੂ ਦੇ ਬਚਨਾਂ ਨੂੰ ਸੁਣੀਏ, ਕਰਨ ਆਗਾਨੇ, ਆ ਕੰਨ ਰੱਜ ਜਾਂਦੇ ਐ। ਕਿਤੇ ਗੁਰਮੁਖੋ ਰੱਜੇ ਇਦਾਂ ਕੰਨ ਅੱਜ ਤੱਕ? ਮਨ ਸੰਤੋਖ, ਗੁਰੂ ਦੇ ਬਚਨਾਂ ਨੂੰ ਸੁਣੀਏ, ਮਨ ਸੰਤੋਖ ਵਿੱਚ ਆ ਜਾਂਦਾ ਹੈ, ਸਬਰ ਵਿੱਚ ਆ ਜਾਂਦਾ ਹੈ। ਆਤਮ ਪਤੀਆਨੇ, ਆਤਮਾ ਪ੍ਰਸੰਨ ਹੋ ਜਾਂਦੀ ਹੈ। ਇਹ ਹੈ ਦਰਸ਼ਨ ਗੁਰੂ ਦੇ। ਇਹ ਸਾਰੀਆਂ ਹੀ ਕਰਾਮਾਤਾਂ ਨਾ ਇਹ ਬਾਣੀ ਦੀ ਵਿਚਾਰ ਦੇ ਵਿੱਚੋਂ ਵਰਤਣੀਆਂ ਨੇ ਗੁਰਮੁਖੋ। ਇੱਕ ਨਾ ਸਿੱਖ ਹੋਏ ਨੇ ਭਾਈ ਚੂੜ ਜੀ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਗੁਰਮੁਖੋ। ਭਾਈ ਚੂੜ ਜੀ ਉਹ ਸਿੱਖ ਨੇ ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਸੌ ਘੋੜਿਆਂ, ਸੌ ਘੋੜਦਾਰਾਂ ਦਾ ਜਥੇਦਾਰ ਵੀ ਬਣਾਇਆ ਸੀ। ਵੱਡੇ ਜਰਨੈਲ ਹੋਏ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਘਰ ਦੇ। ਸੌ ਘੋੜਸਵਾਰ ਉਹਨਾਂ ਦੀ ਅਧੀਨਗੀ ਅੰਦਰ ਰਹਿੰਦੇ ਸੀ ਗੁਰਮੁਖੋ ਚੌਵੀ ਘੰਟੇ। ਇੱਕ ਦਿਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ, ਸਮਝੋ ਬੇਨਤੀ, ਸਿੱਖ ਦਾ ਕਰਮ ਕੀ ਹੁੰਦਾ ਹੈ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਆਵਾਜ਼ ਮਾਰ ਕੇ ਭਾਈ ਚੂੜ ਨੂੰ ਕਿਹਾ, ਭਾਈ ਚੂੜ, ਉਹ ਕੋਈ ਜਥੇਦਾਰ ਸਨ ਸਿੱਖਾਂ ਦੇ, ਸਿੱਖਾਂ ਨੂੰ ਕਹੋ ਇਧਰਲੇ ਪਾਸੇ ਪੱਥਰ ਪਏ ਨੇ, ਗੁਰੂ ਪਾਤਸ਼ਾਹ ਨਾ ਕਿਲਾ ਬਣਾ ਰਹੇ ਸੀ ਹਰਗੋਬਿੰਦਪੁਰੇ, ਇਸ ਪੱਥਰਾਂ ਨੂੰ ਸਿੱਖਾਂ ਨੂੰ ਕਹੋ ਇਧਰਲੇ ਪਾਸੇ ਕਰਨਾ। ਸਤਿਗੁਰੂ ਪਾਤਸ਼ਾਹ ਸਤ ਬਚਨ।
ਗੁਰਮੁਖੋ, ਕਿਸੇ ਸਿੱਖ ਨੂੰ ਕਿਹਾ ਹੀ ਨਹੀਂ, ਆਪ ਹੀ ਲੱਗ ਪਏ ਪੱਥਰ ਢੋਣਾ। ਤਿੰਨ ਦਿਨਾਂ ਤੱਕ ਖੁਦ ਪੱਥਰ ਢੋਂਦੇ ਰਹੇ। ਪੈਰਾਂ ਦੇ ਵਿੱਚੋਂ ਖੂਨ ਵਗਣ ਲੱਗ ਪਿਆ, ਕਿਉਂਕਿ ਪੱਥਰ ਬਹੁਤੇ ਸੀ, ਸਾਰਾ ਦਿਨ ਲੱਗੇ ਰਹਿੰਦੇ ਆ। ਹੱਥਾਂ ਵਿੱਚ ਵੀ ਛਾਲੇ ਪੈ ਗਏ ਪੱਥਰ ਢੋਂਦਿਆਂ ਢੋਂਦਿਆਂ ਇਦਾਂ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਸਿੱਖਾਂ ਨੂੰ ਪੁੱਛਿਆ, ਭਾਈ ਚੂੜ ਜੀ ਕਿੱਥੇ ਨੇ? ਕਹਿਣ ਲੱਗੇ, ਪਾਤਸ਼ਾਹ ਤਿੰਨ ਚਾਰ ਦਿਨ ਹੋ ਗਏ, ਉਹ ਤਾਂ ਪੱਥਰ ਹੀ ਢੋਈ ਜਾਂਦੇ ਆ। ਕਹਿਣ ਲੱਗੇ, ਹੈਂ, ਬੁਲਾਓ ਭਾਈ ਕਿੱਥੇ ਆ? ਬੁਲਾਇਆ ਗਿਆ, ਭਾਈ ਚੂੜ, ਅਸੀਂ ਤੈਨੂੰ ਕਿਹਾ ਸੀ ਸਿੱਖਾਂ ਨੂੰ ਕਹੋ, ਤੂੰ ਆਪ ਹੀ ਲੱਗ ਗਿਆ। ਹੁਣ ਸਮਝੋ ਜੀ ਬੇਨਤੀ ਬੜੇ ਧਿਆਨ ਨਾਲ। ਅਸੀਂ ਤੁਹਾਨੂੰ ਕਿਹਾ ਸੀ ਸਿੱਖਾਂ ਨੂੰ ਕਹੋ, ਅਰਥ ਕੀ ਹੋਰਾਂ ਨੂੰ ਕਹਿ ਦਿਓ, ਤੂੰ ਆਪ ਹੀ ਲੱਗ ਗਿਆ। ਕਹਿਣ ਲੱਗਾ, ਧੰਨ ਗੁਰੂ ਹਰਗੋਬਿੰਦ ਸਾਹਿਬ, ਮੇਰੇ ਲਈ ਤੇਰਾ ਹੁਕਮ ਦਾਤ ਹੈ, ਮੇਰੇ ਲਈ ਗੁਰੂ ਦਾ ਹੁਕਮ ਬਖਸ਼ਿਸ਼ ਹੈ। ਤੁਸੀਂ ਮੈਨੂੰ ਕਿਹਾ ਸਿੱਖਾਂ ਨੂੰ ਕਹੋ, ਸਿੱਖਾਂ ਨੂੰ ਕਹੋ ਪੱਥਰ ਢੋਣ ਲੱਗ ਪੈਣ। ਸਤਿਗੁਰੂ ਪਾਤਸ਼ਾਹ, ਮੈਂ ਵੀ ਤਾਂ ਤੁਹਾਡਾ ਸਿੱਖ ਹੀ ਹਾਂ ਤੇ ਮੈਂ ਤੁਹਾਡੀ ਇਸ ਦਾਤ ਤੋਂ, ਤੁਹਾਡੇ ਹੁਕਮ ਤੋਂ, ਤੁਹਾਡੀ ਬਖਸ਼ਿਸ਼ ਤੋਂ ਮੈਂ ਪਾਸੇ ਨਹੀਂ ਸੀ ਹੋਣਾ ਚਾਹੁੰਦਾ। ਮੈਂ ਕਿਹਾ ਸਾਰੀ ਗੁਰੂ ਦੇ ਹੁਕਮ ਦੀ ਬਖਸ਼ਿਸ਼ ਮੈਂ ਇਕੱਲਾ ਹੀ ਸੰਭਾਲ ਲਵਾਂ, ਇਸ ਕਰਕੇ ਮੈਂ ਪੱਥਰ ਇਕੱਲਾ ਹੀ ਢੋਣ ਲੱਗ ਪਿਆ। ਸਤਿਗੁਰੂ ਪਾਤਸ਼ਾਹ, ਮੈਂ ਵੀ ਤਾਂ ਸਿੱਖ, ਤੁਸੀਂ ਕਿਹਾ ਸੀ ਨਾ ਵੀ ਸਿੱਖਾਂ ਨੂੰ ਕਹੋ, ਤੇ ਪਾਤਸ਼ਾਹ ਮੈਂ ਵੀ ਤਾਂ ਸਿੱਖ ਹੀ ਹਾਂ, ਮੈਂ ਵੀ ਤਾਂ ਸਿੱਖ ਹੀ ਹਾਂ, ਇਸ ਕਰਕੇ ਮੈਂ ਕਿਹਾ ਮੈਂ ਹੀ ਢੋਣਾ ਹੈ। ਇਹ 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 ਗੁਰਮੁਖੋ ਚਾਅ ਸੀ ਸਿੱਖਾਂ ਦੇ ਮਨ ਅੰਦਰ, ਇੰਨਾ ਚਾਅ ਸੀ ਵੀ ਮੈਂ ਵੀ ਤਾਂ ਸਿੱਖ ਹੀ ਹਾਂ, ਮੈਂ ਲੱਗਾਂਗਾ ਇੱਦਾਂ। ਅੱਜ ਸਿੱਖ ਕੌਮ ਦਾ ਬਹੁਤ ਵੱਡਾ ਨੁਕਸਾਨ ਇਸ ਕਰਕੇ ਵੀ ਹੋਇਆ, ਅਸੀਂ ਹੱਥੀਂ ਸੇਵਾ ਤੋਂ ਪਾਸੇ ਚਲੇ ਗਏ। ਨੁਕਸਾਨ ਬਹੁਤ ਵੱਡਾ ਸਾਡਾ ਹੋਇਆ, ਕਿਉਂਕਿ ਸਰੀਰ ਨੂੰ ਵੀ ਸ਼ਾਮਲ ਕਰਨਾ ਹੈ ਨਾ। ਠੀਕ, ਇੱਕ ਮਨ ਬਾਣੀ ਸੁਣ ਰਿਹਾ ਹੈ, ਪਰ ਇਹ ਚੇਤਾ ਰੱਖੋ, ਸਰੀਰ ਨੂੰ ਵੀ ਤਾਂ ਗੁਰੂ ਦੇ ਦਰਸ਼ਨਾਂ ਦੇ ਵਿੱਚ, ਗੁਰੂ ਦੀ ਬਾਣੀ ਦੇ ਅੰਦਰ ਜਾਂ ਗੁਰੂ ਗੁਰੂ ਦੁਆਰਾ ਜਿਉਣ ਵਾਲੀ ਜਿਹੜੀ ਜ਼ਿੰਦਗੀ ਉਹਦੇ ਵਿੱਚ ਗੁਰੂ ਸਰੀਰ ਨੂੰ ਵੀ ਸ਼ਾਮਲ ਕਰਨਾ ਹੈ ਨਾ। ਹੁਣ ਹੁਣ ਕੰਨਾਂ ਰਾਹੀਂ ਬਾਣੀ ਸੁਣ ਰਹੇ ਹਾਂ, ਠੀਕ ਹੈ, ਬਸ ਸਰੀਰ ਨੂੰ ਸ਼ਾਮਲ ਕਰੀਏ। ਮੈਂ ਮੈਂ ਤਾਂ ਕਈ ਵਾਰ ਇਹ ਵੀ ਕਹਿਣਾ ਹੁੰਦਾ, ਸਾਡੇ ਲੰਗਰਾਂ 'ਚ ਦੇਖੋ ਤੁਸੀਂ, ਸਾਡੇ ਲੰਗਰਾਂ ਦੇ ਵਿੱਚ ਅਸੀਂ ਕੈਟਰਿੰਗ ਨੂੰ ਲੰਗਰ ਕਹਿਣ ਲੱਗ ਪਏ।
ਹੋਇਆ ਕਿ ਨਹੀਂ ਹੋਇਆ ਇਹ ਗੱਲ? ਅਸੀਂ ਕੈਟਰਿੰਗ ਨੂੰ ਲੰਗਰ ਕਹਿਣ ਲੱਗ ਪਏ, ਗੁਰੂ ਕਾ ਲੰਗਰ ਹੈ, ਉਦੋਂ ਕਿ ਹੁੰਦੀ ਕੈਟਰਿੰਗ ਹੈ ਉਹ। ਕਿਸੇ ਨੇ ਬਣਾਈ ਹੁੰਦੀ, ਕਿਸੇ ਨੇ ਵਰਤਾਉਣੀ ਹੁੰਦੀ ਹੈ। ਸਾਡਾ ਕੀ ਹੁੰਦਾ ਉਹਦੇ ਵਿੱਚ? ਖਲ ਸਾਡਾ ਇਕੱਲਾ ਖਾਣਾ ਹੀ ਹੁੰਦਾ ਵੀ ਖਾਣਾ ਹੈ ਅਸੀਂ। ਗੁਰੂ ਕਾ ਲੰਗਰ ਉਹ ਹੁੰਦਾ ਹੈ ਜਿਹੜਾ ਗੁਰੂ ਕੇ ਸਿੱਖਾਂ ਦੇ ਦੁਆਰਾ ਗੁਰੂ ਕੀ ਸੰਗਤ ਲਈ ਬਣਾਇਆ ਜਾਂਦਾ ਹੈ। ਹੁਣ ਪਹਿਲਾਂ ਤੇ ਸਿੱਖਾਂ ਦੁਆਰਾ ਨਹੀਂ ਬਣਾਇਆ ਜਾਂਦਾ, ਦੂਜਾ ਸਿੱਖਾਂ ਲਈ ਨਹੀਂ ਬਣਾਇਆ ਜਾਂਦਾ, ਜਿਹੜੇ ਰਿਸ਼ਤੇਦਾਰ ਬੁਲਾਏ ਹੁੰਦੇ ਆ ਕੇਵਲ ਉਹਨਾਂ ਲਈ ਬਣਾਇਆ ਹੁੰਦਾ। ਇਦਾਂ ਹੀ ਹੁੰਦਾ ਜੀ। ਇਹਦਾ ਅਰਥ ਕੈਟਰਿੰਗ ਹੈ, ਇਹ ਇਹ ਲੰਗਰ ਨਹੀਂ ਹੈ। ਅਸੀਂ ਕਹਿਣ ਲੱਗ ਪਏ ਇਦਾਂ। ਤੁਸ ਇਹ ਬਚਨ ਹੈ, ਪਾਤਸ਼ਾਹ ਕਹਿੰਦੇ ਇਸ ਕਰਕੇ ਹੀ ਗੁਰਮੁਖੋ ਸਭ ਕੁਝ ਕਰਨ ਤੋਂ ਬਾਅਦ ਵੀ ਆਤਮਿਕ ਤੌਰ ਉੱਤੇ ਕੋਈ ਬਦਲਾਵ ਨਹੀਂ ਆਉਂਦਾ। ਉਹਦਾ ਕਾਰਨ ਇੱਕੋ ਹੈ। ਪਾਤਸ਼ਾਹ ਕਹਿੰਦੇ ਸੁਣ ਕਰ ਬਚਨ, ਗੁਰੂ ਦੇ ਬਚਨਾਂ ਨੂੰ ਸੁਣੀਏ, ਕਰਨ ਆਗਾਨੇ, ਕੰਨ ਰੱਜ ਜਾਂਦੇ ਹਨ, ਕੰਨਾਂ ਦੀ ਭੁੱਖ ਪਿਆਸ ਮਿਟ ਜਾਂਦੀ ਹੈ। ਮਨ ਸੰਤੋਖ ਆਤਮ ਪਤੀਆਨੇ, ਮਨ ਸੰਤੋਖ ਵਿੱਚ ਆ ਜਾਂਦਾ ਹੈ। ਗੁਰੂ ਦੇ ਬਚਨਾਂ ਨੂੰ ਸੁਣੀਏ, ਮਨ ਸਬਰ ਵਿੱਚ ਆ ਜਾਂਦਾ ਹੈ। ਆਤਮ ਪਤੀਆਨੇ, ਆਤਮਾ ਪ੍ਰਸੰਨ ਹੋ ਜਾਂਦੀ ਹੈ। ਪੂਰਾ ਗੁਰ, ਗੁਰੂ ਪੂਰਾ ਹੈ। ਅਖਿਓ ਜਾ ਕਾ ਮੰਤਰ, ਅਖਿਓ ਦਾ ਅਰਥ ਹੁੰਦਾ ਅਟਲ, ਨਾ ਨਾਸ਼ ਹੋਣ ਵਾਲਾ। ਜਾ ਕਾ ਮੰਤਰ, ਮੰਤਰ ਦਾ ਅਰਥ ਹੈ ਉਪਦੇਸ਼। ਆਪਾਂ ਕਹਿੰਦੇ ਨਾ ਮੂਲ ਮੰਤਰ, ਅਰਥ ਕੀ ਹੈ? ਗੁਰੂ ਦਾ ਮੁੱਢਲਾ ਉਪਦੇਸ਼। ਮੁੱਢਲਾ ਉਪਦੇਸ਼ ਇਦਾਂ ਆ ਆ ਗੁਰੂ ਦਾ ਮੁੱਢਲਾ ਉਪਦੇਸ਼ ਹੈ ਭਾਈ। ਜਿਵੇਂ ਜਿਵੇਂ ਸੌਖਾ ਜਿਹਾ ਲੈ ਲਓ ਨਾ, ਪੰਜਾਬੀ ਸਿੱਖਣੀ ਹੋਵੇ ਤੇ ਪੈਂਤੀ ਮੁੱਢਲਾ ਉਪਦੇਸ਼ ਹੈ ਨਾ, ਇਹਦੇ ਸਿੱਖੇ ਬਿਨਾਂ ਤਾਂ ਗੱਲ ਬਣਨੀ ਨਹੀਂ। ਸਿੱਖਣੀ ਹੋਵੇ ਅੰਗਰੇਜ਼ੀ, A B C D ਕੀ ਹੈ? ਮੁੱਢਲਾ ਉਪਦੇਸ਼ ਹੈ ਨਾ। ਇਹਦੇ ਬਿਨਾਂ ਭਾਈ ਤੂੰ ਅੰਗਰੇਜ਼ੀ ਤੈਨੂੰ ਆ ਹੀ ਨਹੀਂ ਸਕਦੀ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਆਹ ਮੂਲ ਮੰਤਰ ਹੈ, ਇਹ ਤੇਰਾ ਮੁੱਢਲਾ ਉਪਦੇਸ਼ ਹੈ, ਇਹਦੇ ਬਿਨਾਂ ਤੂੰ ਸਿੱਖ ਨਹੀਂ ਹੋ ਸਕਦਾ। ਜੇ ਮੂਲ ਮੰਤਰ ਨਹੀਂ ਤੇਰੇ ਕੋਲੇ ਤਾਂ ਤੂੰ ਸਿੱਖ ਨਹੀਂ ਹੋ ਸਕਦਾ। ਇਸੇ ਤਰ੍ਹਾਂ ਗੁਰ ਪੂਰਾ, ਗੁਰੂ ਪੂਰਾ ਹੈ। ਅਖਿਓ ਜਾ ਕਾ ਮੰਤਰ, ਗੁਰੂ ਦਾ ਉਪਦੇਸ਼ ਵੀ ਨਾ ਨਾਸ਼ ਹੋਣ ਵਾਲਾ ਹੈ। ਅੰਮ੍ਰਿਤ ਦ੍ਰਿਸ਼ਟ, ਗੁਰੂ ਦੀ ਦ੍ਰਿਸ਼ਟੀ ਆਤਮਿਕ ਜੀਵਨ ਦੇਣ ਵਾਲੀ ਹੈ। ਅੰਮ੍ਰਿਤ ਮੌਤ ਤੋਂ ਪਰੇ ਲੈ ਕੇ ਜਾਣ ਵਾਲੀ ਹੈ। ਪੇਖੈ ਹੋਏ ਸੰਤ, ਗੁਰੂ ਜਿਨ੍ਹਾਂ ਨੂੰ ਦੇਖਦਾ ਉਹ ਗੁਰਮੁਖੋ ਸੰਤ ਬਣ ਜਾਂਦੇ ਨੇ। ਗੁਰੂ ਦੀ ਦ੍ਰਿਸ਼ਟੀ ਵਿੱਚ ਵੀ ਇੰਨੀ ਤਾਕਤ ਹੈ।
ਗੁਣ ਬੇਅੰਤ ਕੀਮਤ ਨਹੀਂ ਪਾਏ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਗੁਰੂ ਦੇ ਗੁਣ ਇੰਨੇ ਨੇ, ਜ਼ਿਆਦਾ ਨੇ ਕਿ ਉਹਨਾਂ ਦਾ ਅੰਤ ਪਾਇਆ ਹੀ ਨਹੀਂ ਜਾ ਸਕੀਦਾ। ਨਾਨਕ ਜਿਸ ਭਾਵੈ ਤਿਸ ਲਏ ਮਿਲਾਏ। ਹੇ ਨਾਨਕ, ਜਿਹੜੇ ਪ੍ਰਭੂ ਨੂੰ ਭਾਉਂਦੇ ਹਨ, ਤਿਸ ਲਏ ਮਿਲਾਏ, ਪ੍ਰਭੂ ਉਹਨਾਂ ਦਾ ਮਿਲਾਪ ਗੁਰੂ ਨਾਲ ਕਰਵਾਉਂਦਾ ਹੈ। ਅਰਥ ਕੀ ਬਣਿਆ ਗੁਰਮੁਖੋ? ਆ ਜਿੰਨੇ ਕੁ ਆਪਾਂ ਬੈਠੇ ਆ ਨਾ, ਇਹ ਕਹਿ ਲਓ ਵੀ ਅਸੀਂ ਪ੍ਰਭੂ ਨੂੰ ਚੰਗੇ ਲੱਗਦੇ ਆ। ਆਪਣੇ ਆਪ ਤੇ ਇਦਾਂ ਮਾਣ ਮਹਿਸੂਸ ਕਰਿਆ ਕਰੀਏ, ਜੇ ਅਸੀਂ ਗੁਰੂ ਦੇ ਚਰਨਾਂ ਵਿੱਚ ਬੈਠੇ ਆ, ਪਰਮੇਸ਼ਰ ਨੇ ਸਾਡਾ ਮਿਲਾਪ ਗੁਰੂ ਨਾਲ ਕਰਵਾਇਆ ਹੈ, ਇਹਦਾ ਅਰਥ ਅਸੀਂ ਗੁਰੂ ਨੂੰ ਭਾਉਂਦੇ ਹਾਂ। ਕਿਉਂ? ਕਿਉਂਕਿ ਜਿਸ ਭਾਵੈ, ਜਿਹੜੇ ਭਾਉਂਦੇ ਹੁੰਦੇ ਨੇ, ਤਿਸ ਲਏ ਮਿਲਾਏ, ਉਹਨਾਂ ਨੂੰ ਹੀ ਗੁਰੂ ਨਾਲ ਪਰਮੇਸ਼ਰ ਮਿਲਾਉਂਦਾ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਵਾਹਿਗੁਰੂ ਜੀ।